ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਮਹਾਂਪੁਰਖ ਗਿਆਨੀ ਗਗਨਦੀਪ ਸਿੰਘ ਜੀ ਨਿਰਮਲੇ ਜੰਡਾਲੀ ਵਾਲੇ, ਜਿਨ੍ਹਾਂ ਤੇ ਬੜੀ ਕਿਰਪਾ ਗੁਰੂ ਸਾਹਿਬ ਦੀ, ਜਿੱਥੇ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਰੀਆਂ ਹੀ ਸੰਗਤਾਂ ਨੂੰ ਗੁਰੂ ਸਾਹਿਬ ਦੇ ਚਰਨਾਂ ਨਾਲ ਜੋੜਨ ਦੇ ਉਪਰਾਲੇ ਕਰਦੇ ਪਏ ਨੇ, ਉੱਥੇ ਹੀ ਉਹ ਬਲੱਡ ਕੈਂਪ ਲਗਵਾ ਕੇ ਸੰਗਤਾਂ ਦਾ ਭਲਾ ਕਰਦੇ ਨੇ, ਉੱਥੇ ਹੀ ਉਹ ਅੰਮ੍ਰਿਤ ਸੰਚਾਰ ਦੇ ਪ੍ਰੋਗਰਾਮ ਕਰਵਾ ਕੇ ਸਾਰਿਆਂ ਨੂੰ ਗੁਰੂ ਵਾਲੇ ਬਣਾਉਣ ਦੇ ਉਪਰਾਲੇ ਕਰਦੇ ਨੇ, ਉੱਥੇ ਹੀ ਉਹ ਹਰ ਸਾਲ ਵਾਤਾਵਰਨ ਨੂੰ ਸਾਂਭਣ ਦੇ ਸੈਮੀਨਾਰ ਕਰਵਾ ਰਹੇ ਨੇ, ਉੱਥੇ ਹੀ ਉਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਉਂਦੇ ਐਤਵਾਰ ਦਿਨ 5 ਮਈ ਨੂੰ ਆਪਣੇ ਨਹਿਰ ਵਾਲੇ ਕੁਟੀਆ ਦੇ ਅਸਥਾਨ ਤੇ ਬਹੁਤ ਵੱਡੇ ਪੱਧਰ ਤੇ ਲੜਕੇ ਅਤੇ ਲੜਕੀਆਂ ਦੇ ਕੁਸ਼ਤੀਆਂ ਦੇ ਦੰਗਲ, ਰੈਸਲਿੰਗ ਦੇ ਮੁਕਾਬਲੇ ਉਹ ਕਰਵਾ ਰਹੇ ਨੇ। ਗਿਆਨੀ ਗਗਨਦੀਪ ਸਿੰਘ ਜੀ ਹੋਣਾ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਆਓ ਤੁਸੀਂ ਸਾਰੇ ਐਤਵਾਰ ਨੂੰ 2 ਵਜੇ ਪਹਿਲਵਾਨਾਂ ਦੀ ਹੌਸਲਾ ਅਫਜ਼ਾਈ ਕਰੀਏ। ਉੱਥੇ ਬਹੁਤ ਹੀ ਸਮਾਜ ਸੇਵੀ ਜਥੇਬੰਦੀਆਂ ਪਹੁੰਚ ਰਹੀਆਂ ਨੇ, ਬਹੁਤ ਉੱਚ ਕੋਟੀ ਦੇ ਮਹਾਂਪੁਰਖ ਉਹ ਪਹੁੰਚ ਰਹੇ ਨੇ। ਮੈਂ ਆਪਣੇ ਵੱਲੋਂ ਤੇ ਮੇਰੇ ਨਾਲ ਮਾਸਟਰ ਹਰਜੀਤ ਸਿੰਘ ਜੀ ਅਢਿਆਣੇ ਵਾਲੇ, ਉਹਨਾਂ ਵੱਲੋਂ ਅਸੀਂ ਬੇਨਤੀ ਕਰਦੇ ਹਾਂ, ਆਓ ਰਲ ਮਿਲ ਕੇ ਆਪਾਂ ਇਸ ਪ੍ਰੋਗਰਾਮ ਤੇ ਹਾਜ਼ਰੀਆਂ ਭਰੀਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।